NEET paper leak ਮਾਮਲੇ 'ਚ ਹੁਣ ਤੱਕ 13 ਲੋਕਾਂ ਪੇਪਰ ਲੀਕ ਮਾਮਲੇ 'ਚ ਹੁਣ ਤੱਕ 13 ਲੋਕਾਂ ਦੇ ਖਿਲਾਫ ਚਾਰਜਸ਼ੀਟ ਜਾਰੀ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸੀਬੀਆਈ ਨੇ Neet ਪੇਪਰ ਲੀਕ ਮਾਮਲੇ 'ਚ ਨਿਤਿਸ਼ ਕੁਮਾਰ, ਅਮਿਤ ਆਨੰਦ, ਜਤਿੰਦਰ ਰਾਘਵੇਦੂ, ਆਸ਼ੂਤੋਸ਼ ਕੁਮਾਰ, ਰੋਸ਼ਨ ਕੁਮਾਰ, ਮਨੀਸ਼ ਕੁਮਾਰ, ਅਵਤੇਸ਼ ਕੁਮਾਰ, ਅਖਿਲੇਸ਼ ਕੁਮਾਰ ਅਤੇ ਅਨੁਰਾਗ ਯਾਦਵ ਸਮੇਤ 13 ਮੁਲਜ਼ਮਾਂ ਖਿਲਾਫ ਚਾਰਜਸ਼ੀਟ ਦਾਖਲ ਕੀਤੀ ਹੈ। ਸੀਬੀਆਈ ਨੇ ਧਾਰਾ 120 ਬੀ, 201।